ਸੰਘਰਸ਼ੀ ਕਾਮਯੋ ਤੁਹਾਨੂੰ ਇਸ ਗੱਲ ਤੇ ਵਧਾਈ ਕਿ ਅੱਜ ਬੱਚਿਆਂ ਸਮੇਤ ਤੁਸੀਂ ਇਸ ਸੰਘਰਸ਼ ਚ ਆਏ ਹੋ ਕਿਸੇ ਧਰਨੇ ਚ ਆਉਣਾ ਬੱਚਾ ਸਮੇਤ ਆ ਜਾਣਾ ਜਾਂ ਕਿਸੇ ਧਰਨੇ ਚ ਬੈਠੀ ਸੰਗਤ ਦਾ ਜਾਂ ਉਸ ਜਨਤਾ ਦਾ ਕਨਾਤਰਾ ਕਿਸੇ ਕਿਸਮ ਦਾ ਹੈ ਹਕੂਮਤਾਂ ਇਸ ਗੱਲ ਨੂੰ ਬਹੁਤ ਧਿਆਨ ਨਾਲ ਦੇਖਦੀਆਂ ਹਨ ਹਕੂਮਤਾਂ ਡਾਡੀਆਂ ਹੁੰਦੀਆਂ ਨੇ ਕੋਈ ਰੌਲਾ ਨਹੀਂ ਕਿਉਂਕਿ ਉਹਨਾਂ ਕੋਲੇ ਸਾਰੀ ਤਾਕਤ ਹੈ ਉਹਨਾਂ ਕੋਲੇ ਪੁਲਸਾ ਹੈ ਉਹਨਾਂ ਕੋਲੇ ਕਾਨੂੰਨ ਹੈ ਉਹਨਾਂ ਕੋਲੇ ਜੇਲ੍ਹਾਂ ਨੇ ਸ਼ਰਮਾਇਆ ਵੀ ਉਹਨਾਂ ਦੇ ਹੱਥਾਂ 'ਚ ਹੈ ਸਾਡੀ ਰੋਟੀ ਵੀ ਆ ਉਹਨਾਂ ਦੇ ਹੱਥਾਂ 'ਚ ਐਸ ਕਰਕੇ ਆਪ ਤੋਂ ਡਾਢੇ ਨਾਲ ਜੇ ਢੇਡ ਲੈਣਾ ਹੈ ਜੇ ਆਪ ਤੋਂ ਤਕੜੇ ਤੋਂ ਅਧਿਕਾਰ ਲੈਣੇ ਨੇ ਆਪਣੇ ਹੱਕ ਲੈਣੇ ਨੇ ਆਪਣੇ ਬੱਚਿਆਂ ਦੀ ਰੋਟੀ ਲੈਣੀ ਹੈ ਸਾਡਾ ਲੜਨ ਦਾ ਤਰੀਕਾ ਉਹ ਨਹੀਂ ਹੋਊਗਾ ਜਿਹੜਾ ਤਰੀਕਾ ਹਾਕਮਾਂ ਦਾ ਹੁੰਦਾ ਹਾਕਮ ਚਾਹੁੰਦੇ ਨੇ ਇਸੇ ਮੂਮੈਂਟ ਨੂੰ ਲਈ ਤੋਂ ਲਾਉਣ ਦੀ ਖਾਤਰ ਕਿ ਉਹ ਮੂਮੈਂਟ ਹਿੱਸਕ ਹੋ ਜਾਵੇ ਉਹ ਭੜਕ ਜਾਵੇ ਆਪਣੇ ਰਾਹਾਂ ਨੂੰ ਛੱਡ ਜਾਵੇ ਸਾਡੇ ਵਾਸਤੇ ਸਭ ਤੋਂ ਵੱਡਾ ਸਵਾਲ ਇਹ ਹੈ ਕੋਈ ਬਹਾਦਰੀ ਨਹੀਂ ਹੈ ਕਿ ਹਜ਼ਾਰ ਬੰਦਾ ਇਕੱਠਾ ਹੋਇਆ ਕਿਸੇ ਨਾਕੇ 'ਚ ਵੱਜਿਆ ਨਾਕਾ ਤੋੜ ਕੇ ਭੰਨ ਕੇ ਦਸ ਕਰਮਾਂ ਗਾਂਹ ਚਲਾ ਗਿਆ ਇੰਨੀ ਗੱਲ ਸਾਡੇ ਵਾਸਤੇ ਕਾਫੀ ਨਹੀਂ ਹੈ ਜਿਹੜਾ ਸਾਡੇ بڑے ਪਲਾਸ ਪਰ ਤੇ ਸੁਣਦੇ ਹੋਏ ਬੰਦੇ ਸਾਡੇ ਇਤਿਹਾਸ ਨੂੰ ਸਿਰਜਣ ਹਾਰ ਨੇ ਜਿਹੜੇ ਉਹ ਲਿਖ ਕੇ ਗਏ ਨੇ ਕਿ ਰਾਜਾਂ ਤੋਂ ਵੱਡੀ ਸੰਗਤ ਹੁੰਦੀ ਹੈ ਇਸ ਸੰਗਤ ਨੂੰ ਇਹ ਗੱਲ ਦੱਸਣੀ ਕਿ ਸੋਡੀ ਲੜਾਈ ਕਿਹਦੇ ਨਾਲ ਹੈ ਤੇ ਉਹਦੇ ਪਿੱਛੇ ਪਿੱਛੇ ਕਿਹੜੀਆਂ ਤਾਕਤਾਂ ਖੜੀਆਂ ਨੇ ਤੇ ਉਹ ਲੜਾਈ ਨੂੰ ਫਤਿਹ ਕਰਨਾ ਜੇ ਉਹਨੂੰ ਜਿੱਤਣਾ ਹੈ ਇਹਦਾ ਤਰੀਕਾ ਇਹ ਹੈ ਕਿ ਜਿਹੜੇ ਛੋਡੇ ਆਬਦੇ ਐ ਉਹਨਾਂ ਸਾਰਿਆਂ ਨਾਲ ਆਪਦੀ ਗੱਲ ਸਾਂਝੀ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰੋ ਜੇ ਉਹਨਾਂ ਨੂੰ ਇਕੱਠੇ ਨਹੀਂ ਕਰਦੇ ਥੋੜੇ ਬੰਦੇਓ ਹਕੂਮਤਾਂ ਕੁੱਟ ਦਿੰਦੀਆਂ ਨੇ ਹਕੂਮਤਾਂ ਦੱਬ ਦਿੰਦੀਆਂ ਨੇ ਹਕੂਮਤਾਂ ਜੇਲਾਤ ਬੰਦ ਕਰ ਦਿੰਦੀਆਂ ਐਸ ਵੇਲੇ ਪੰਜਾਬ ਦੇ ਵਿੱਚ ਕਿਸਾਨ ਮੂਵਮੈਂਟ ਸਭ ਤੋਂ ਵੱਡੀ ਮੂਵਮੈਂਟ ਹੈ ਹਕੂਮਤ ਨੇ ਉਹ ਤੇ ਵੀ ਬਾਤ ਚਪਕ ਮਾਰੀ ਹੋਈ ਹੈ ਦੇ ਨਹੀਂ ਜਾਂਦੇ ਨੇ ਕਿ ਉਹ ਸਾਡੇ ਤੇ ਵੀ ਇਹ ਕੌਣ ਅੱਖੋਂ ਦੀ ਰੱਖੀ ਹੋਈ ਹੈ ਕਿ ਮੈਂ ਕਦੋਂ ਕਿਹਨੂੰ ਜੇਲਾਚ ਦਬਕੇ ਇਹਨਾਂ ਦੀ ਆਵਾਜ਼ ਕਿਵੇਂ ਬੰਦ ਕਰ ਦੇਵਾਂ ਇਸ ਕਰਕੇ ਇਹ ਗੱਲ ਧਿਆਨ ਚ ਰੱਖਣੀ ਚਾਹੀਦੀ ਹੈ ਕਿ ਉਹ ਸਾਰੇ ਲੋਕ ਜਿਹੜੇ ਕਿਰਤਾਂ ਕਰਦੇ ਨੇ ਉਹਨਾਂ ਤੇ ਮਾਰਾ ਪਾਉਣ ਵਾਲੀ ਕਿਹੜੀ ਪਾਲਸੀ ਹੈ ਦੁਨੀਆ ਦੀ ਜਿੰਨੇ ਸਾਰੇ ਰਜਗਾਰ ਖਤਮ ਕਰਤੇ ਕੱਚੇ ਕੰਮੇ ਪੱਕੇ ਕੰਮੇ ਕੰਮੇ ਦਾ ਕੰਮੇ ਹੁੰਦੇ ਨੇ ਮੁਲਾਜ਼ਮ ਦਾ ਮੁਲਾਜ਼ਮ ਹੁੰਦੇ ਨੇ ਇਹ ਕੱਚੇ ਦਾ ਸ਼ਬਦ ਕਿੱਥੋਂ ਆ ਗਿਆ ਕਿਹਨੇ ਲਿਆਂਦਾ ਇਹ ਸ਼ਬਦ ਇਸ ਕਰਕੇ ਇਹ ਸਾਰੇ ਕੱਚੇ ਸ਼ਬਦ ਉਥੋਂ ਆਏ ਨੇ ਜਿਹੜੇ ਇਹਨਾਂ ਦੇ ਪਰਬੂ ਸ਼ਰਮਾਇਆ ਦਿੰਦੇ ਨੇ ਇਹਨਾਂ ਨੂੰ ਹਕੂਮਤਾਂ ਚਲਾਉਣ ਦੇ ਖਾਤਰ ਕਿਉਂਕਿ ਇਹਨਾਂ ਹਕੂਮਤਾਂ ਨੇ ਉਹਨਾਂ ਬੜੀਆਂ ਪੂੰਜੀਪਤੀ ਕੰਪਨੀਆਂ ਦੇ ਤਹਿਤ ਭਾਰਤ ਦੇ ਸਾਰੇ ਅਦਾਰੇ ਉਹਨਾਂ ਦੇ ਹਵਾਲੇ ਕੀਤੇ ਹੋਏ ਨੇ ਤੇ ਭਾਰਤ ਦੀ ਪੱਪਜਾਉ ਜ਼ਮੀਨ ਵੀ ਉਹਨਾਂ ਨੇ ਹਵਾਲੇ ਕਰਨੇ ਇਹਨਾਂ ਨੇ ਅੱਜ ਜਦਾਂ ਕੱਚੇ ਪੱਕੇ ਰਜਗਾਰ ਦੀ ਗੱਲ ਕਰਦੇ ਆਪਾਂ ਜਿਹੜੇ ਤੁਹਾਡੇ ਕੋਲੇ ਸਰਕਾਰੀ ਰਜਗਾਰ ਨਹੀਂ ਜਦੋਂ ਸਰਕਾਰੀ ਅਦਾਰੇ ਨਾ ਰਹੇ ਤਾਂ ਸਰਕਾਰੀ ਰਜਗਾਰ ਲੈਣ ਦਾ ਕੀ ਸਵਾਲ ਹੈ ਇਸ ਨੀਤੀ ਤੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਵੀ ਤੁਰੀ ਹੋਈ ਹੈ ਇਸ ਨੀਤੀ ਤੇ ਭਾਜੀਪੀ ਦੀ ਸਰਕਾਰਾਂ ਤੇ ਕਾਂਗਰਸ ਵਾਲੀ ਸਰਕਾਰ ਵੀ ਪਹਿਲੀਆਂ ਸਰਕਾਰਾਂ ਵੀ ਇਹਨਾਂ ਨੀਤੀਆਂ ਦੇ ਤੁਰਦੀਆਂ ਰਹੀਆਂ ਨੇ ਜਿਹੜੇ ਲੋਕ ਇਹਨਾਂ ਨੀਤੀਆਂ ਤੇ ਤਰਨ ਗਏ ਉਹਨਾਂ ਤੋਂ ਭਲੇ ਦੀ ਆਸ ਛੱਡ ਦਿਓ ਉਹਨਾਂ ਵਾਸਤੇ ਦੋ ਲੋਕਾਂ ਦੀ ਲੋੜ ਸਿਰਫ ਉਦੋਂ ਹੈ ਜਦੋਂ ਵੋਟਾਂ ਲੈਣੀਆਂ ਨੇ ਬਾਕੀ ਤਾਂ ਉਹਨਾਂ ਨੇ ਸਾਰੇ ਦਾ ਸਾਰਾ ਕੰਮ ਤਾਂ ਜੋਕਾਂ ਵਾਸਤੇ ਕਰਨਾ ਉਸੇ ਰਾਹਾਂ ਤੇ ਤੁਰੀ ਹੋਈ ਹੈ ਭਗਵੰਤ ਮਾਨ ਸਾਹਿਬ ਦੀ ਸਰਕਾਰ ਜਿਹੜਾ ਕੋਈ ਵੀ ਉਹਨਾਂ ਦੇ ਇਸ ਕੰਮ ਦਾ ਵਿਰੋਧ ਕਰਦਾ ਹੈ ਕਿ ਕਾਰਪੋਰੇਟ ਪੱਖੀ ਨੀਤੀਆਂ ਦਾ ਜਿਹੜਾ ਵੀ ਕੋਈ ਵਿਰੋਧ ਕਰੂਗਾ ਉਹ ਉਹਨਾਂ ਦੇ ਰਾਹ ਦਾ ਰੋੜਾ ਹੈ ਉਹਨਾਂ ਤੇ ਬਲਡੋజర్ ਵੀ ਚੱਲਣਗੇ ਉਹਨਾਂ ਨੂੰ ਗ੍ਰਿਫਤਾਰ ਵੀ ਕਰਨਗੇ ਉਹਨਾਂ ਨੂੰ ਜੇਲਾ 'ਚ ਵੀ ਡੱਕਣਗੇ ਉਹਨਾਂ ਤੇ ਝੂਠੇ ਪਰਚੇ ਵੀ ਪਾ ਦੇਣਗੇ ਉਹਨਾਂ ਤੇ ਜੋ ਹੁੰਦਾ ਇਹ ਕਰਨਗੇ ਐਸੇ ਕਰਕੇ ਪੁਲਿਸ ਨੂੰ ਐਨੇ ਅਧਿਕਾਰ ਦਿੱਤੇ ਹੋਏ ਨੇ ਉਹ ਅਦਾਲਤ ਵੀ ਉਹੀ ਨੇ ਤੇ ਕੋਰਟਾਂ ਵੀ ਉਹੀ ਨੇ ਤੇ ਪੁਲਿਸ ਵੀ ਉਹੀ ਹੈ ਉਹੀ ਸਾਰੇ ਫੈਸਲੇ ਕਰਦੇ ਨੇ ਕੀ ਦਾ ਘਰ ਟਾਉਣਾ ਕੀ ਦਾ ਮਕਾਨ ਟਾਉਣਾ ਕੀ ਦੀ ਜਾਇਦਾਦ ਖੁਰ ਕਰਨੀਆਂ ਕਿਨੂੰ ਰਮਲਾਜ ਮਾ ਸਾਥਿਓ ਛੋਡੀਆਂ ਕੁਝ ਸੀਮਤਾਂ ਜਾਂ ਨੇ ਆਪਣੀਆਂ ਸੀਮਤਾਂਆਂ ਨੂੰ ਧਿਆਨ ਚ ਰੱਖਦਿਆਂ ਹੋਇਆਂ ਤੁਸੀਂ ਅੱਜ ਇੱਕ ਦਿਨ ਵਾਸਤੇ ਆਏ ਹੋ ਤਨਖਾਹਾਂ ਕਟਾ ਕੇ ਆਏ ਹੋ ਤਨਖਾਹਾਂ ਨਹੀਂ ਕਟੀਆਂ ਜਾਣੀਆਂ ਚਾਹੀਨੀਆਂ ਛੋਡੀਆਂ ਇਹ ਤੁਹਾਡਾ ਅਧਿਕਾਰ ਹੋਣਾ ਚਾਹੀਦਾ ਹੈ ਇਹ ਸੰਵਿਧਾਨ ਅਧਿਕਾਰ ਦਿੰਦਾ ਹੈ ਇਹ ਅਧਿਕਾਰ ਤੁਹਾਡਾ ਖੋਹਿਆ ਹੋਇਆ ਹੈ ਕੱਚਾ ਰਜਗਾਰ ਨਹੀਂ ਚਾਹੀਦਾ ਪੱਕਾ ਰਜਗਾਰ ਚ ਇਹਦੇ ਪ੍ਰਾਈਵੇਟ ਪੰਜਾਬਾਂ ਦੇ ਹਵਾਲੇ ਕਰਨ ਦੀ ਲੋੜ ਕੀ ਪਈ ਹੈ ਇਸ ਕਰਕੇ ਸਾਡਾ ਇੱਕ ਨੀਤੀ ਦਾ ਰੌਲਾ ਹੈ ਕਿਸੇ ਮਨੁੱਖ ਦਾ ਨਹੀਂ ਰੌਲਾ ਭਗਵਾਨ ਜੀ ਤਮਨ 2 ਸਾਲਾਂ 4 ਸਾਲਾਂ ਬਦਲ ਜਾਣਾ ਹੈ ਪਹਿਲਾਂ ਬਦਲਦੇ ਲਹੇ ਨੇ ਸਾਡਾ ਕਿਸੇ ਮੁੱਖ ਮੰਤਰੀ ਨਾਲ ਪਰਸਨਲ ਤੌਰ ਤੇ ਕੋਈ ਰੌਲਾ ਨਹੀਂ ਸਾਡਾ ਨੀਤੀ ਨਾਲ ਰੌਲਾ ਹੈ ਅਸੀਂ ਨੀਤੀ ਤਬਦੀਲ ਕਰਨ ਵਾਲੀ ਜਿਹੜੀ ਵੀ ਤਾਕਤ ਹੈ ਅਸੀਂ ਉਹਨੂੰ ਕਹਾਂਗੇ ਸ਼ਾਬਾਸ਼ੇ ਸ਼ੇਰੋ ਆਓ ਕਾਰਪੋਰੇਟਾਂ ਦੇ ਹਵਾਲੇ ਲੜਾਈ ਵੱਡੀ ਐ ਪਰ ਲੜਾਈ ਲੰਮੀ ਐ ਲੜਾਈ ਬਹੁਤ ਵਧੀਆ ਐ ਇਹ ਜਿੱਤ ਜਿੱਤੀ ਜਾਣੀ ਐ ਕਿਉਂਕਿ ਸਾਰੀ ਦੁਨੀਆ ਦੇ ਵਿੱਚ ਇਹ ਹਾਹਾਕਾਰ ਮੱਚੀ ਹੋਈ ਐ ਜਿਹੜੇ ਬਹੁਤ ਹੰਕਾਰ ਕਰਦੇ ਨੇ ਕਿ ਮੈਂ ਮੁੱਖ ਮੰਤਰੀਆਂ ਮੈਂ ਜੇ ਜੱਟਾਂ ਦਾ ਮੁੰਡਾ ਤਾਂ ਮੈਂ ਜੇ شریفਾਂ ਮੈਂ ਸਤਾਈ ਵੀ ਕਰਨ ਜਾਣਦਾ ਮਾਨ ਸਾਹਿਬ ਸਾਨੂੰ ਇਸ ਗੱਲ ਦਾ ਪਤਾ ਹੈ ਜੱਟ ਦਾ ਸੁਹਾਗੇ ਤੇ ਮਾਨ ਨਹੀਂ ਹੁੰਦਾ ਹੁਣ ਤੁਸੀਂ ਕੁਰਸੀ ਤੇ ਹੋ ਜਦੋਂ ਤੁਸੀਂ ਸਖਤਾਈ ਕਰੋਗੇ ਉਦੋਂ ਸਾਨੂੰ ਪਤਾ ਵੀ ਤੁਸੀਂ ਸਾਡੇ ਨਾਲ ਕੀ ਵਰਤਾਅ ਕਰੋ ਕਰੋ ਤੁਹਾਡੇ ਕੋਲ اختیار ਹੈ ਤੁਹਾਡਾ ਆਵਦਾ ਕੰਮ ਹੈ ਸਾਡਾ ਆਵਦਾ ਕੰਮ ਹੈ ਇਸ ਕਰਕੇ ਭੈਣੋ ਤੇ ਭਰਾਵੋ ਸੰਘਰਸ਼ ਕਰਨਾ ਸਾਡਾ ਕੰਮ ਹੈ ਆਪਣੇ ਹੱਕਾਂ ਦੀ ਆਵਾਜ਼ ਉਠਾਉਣਾ ਸਾਡਾ ਕੰਮ ਹੈ ਇਹ ਪੰਜਾਬ ਦੀ ਬਰਸਤ ਹੈ ਇਹ ਡੱਬੇ ਤੋਂ ਦਬਦੀ ਦੀ ਇਹ ਮਨੂ ਦੀ ਦਾਤਰੀ ਵਾਂ ਜਿੰਦੀ ਵੱਡੋਗੇ ਉਨੀ ਜਾਦੇ ਉਗੂਗੀ ਇਸ ਕਰਕੇ ਇਹ ਸੰਘਰਸ਼ ਦੇ ਵਿੱਚ ਜਿਵੇਂ ਤੁਸੀਂ ਇੰਨੀਆਂ ਜੱਥੇਬੰਦੀਆਂ ਇਕੱਠੀਆਂ ਹੋਣ ਜੋ ਇਹ ਸਾਰੇ ਉਹਨਾਂ ਨੀਤੀਆਂ ਦੀ ਮਾਰ ਹੈ ਜਿਹੜੀ ਵਿਸ਼ਵ ਪਰ ਸੰਸਥਾ ਦੀਆਂ ਨਵੇਂ ਆਰਥਿਕ ਨੀਤੀਆਂ ਆ ਜਾਂਦੇ ਜਿਹਦੀ ਮਾਰ ਹੇਠ ਤੁਸੀਂ ਵੀ ਹੋ ਪਰਚੂਨ ਖੇਤਰ ਵੀ ਉਹਦੀ ਮਾਰ ਹੇਠ ਹੈ ਆ ਮੰਡੀ ਵੀ ਉਹਦੀ ਮਾਰ ਹੇਠ ਹੈ ਆ ਕਿਸਾਨ ਵੀ ਉਹਦੀ ਮਾਰ ਹੇਠ ਨੇ ਸੰਤੀ ਕਾਮੇ ਵੀ ਉਹਦੀ ਮਾਰ ਹੇਠਲੇ ਉਹਦੀ ਮਾਰ ਤੋਂ ਕੋਈ ੜਾਰਾ ਨਹੀਂ ਬਚਿਆ ਸੌਰੀ ਸਾਡੀ ਛੋਟੀ ਇੰਡਸਟਰੀ ਉਹ ਵੀ ਇਹਦੀ ਮਾਰ ਹੇਠ ਹੈ ਵੱਡੀਆਂ-ਵੱਡੀਆਂ ਕੰਪਨੀਆਂ ਵੱਡੀਆਂ-ਵੱਡੀਆਂ ਸੰਤਾ ਦੇ ਮਾਲਕ ਟਾਟਾ ਸਟੀਲ ਵਰਗੀ ਕੰਪਨੀ ਦੇ ਮਾਲਕ ਗਵਿੰਦਗਰ ਵੱਡੀ-ਵੱਡੀ ਨੂੰ ਤਬਾਹ ਕਰਨ ਵਾਸਤੇ ਆਏ ਹੋਏ ਨੇ 2 ਲੱਖ ਜਿਹੜੇ ਇੱਥੇ 2 ਲੱਖ ਦੇ ਲਗਭਗ ਇੱਥੇ ਇੰਡਸਟਰੀ ਹੈ ਜਿਹੜੀ ਛੋਟੀ ਇੰਡਸਟਰੀ ਜਿਹੜੀ ਵੱਡੀ ਇੰਡਸਟਰੀ ਨੇ ਦਿਨਾਂ ਦੇ ਵਿੱਚ ਹੀ ਖਾ ਜਾਣੀ ਹੈ ਇਸ ਕਰਕੇ ਵੱਡਾ ਹਮਲਾ ਵੱਡੇ ਹਮਲੇ ਦੀ ਸਾਹਮਣਾ ਕਰਨ ਦੀ ਖਤਰਾ ਵੱਡੀ ਤਿਆਰੀ ਦੀ ਲੋੜ ਹੈ ਸੋਡੇ ਦੁਆਸ ਕਰਾਂਗੇ ਜਿਵੇਂ ਤੁਸੀਂ ਅੱਜ ਸਾਰੇ ਇਕੱਠੇ ਹੋਏ ਹੋ ਇਸੇ ਤਰ੍ਹਾਂ ਹੋਰ ਮਜ਼ਦੂਰ ਜਥੇਬੰਦੀਆਂ ਨਾਲ ਕਿਸਾਨ ਜਥੇਬੰਦੀਆਂ ਨਾਲ ਆਪਦੇ ਵਿਚਾਰਾਂ ਦੇ ਜਥੇਬੰਦੀਆਂ ਨਾਲ ਸਾਥ ਪਾ ਕੇ ਅੱਗੇ ਤੁਰਦੇ ਰਹੋਗੇ ਵਧਦੇ ਰਹੋਗੇ ਯਕੀਨ ਕਰੋ ਕਿ ਇੱਕ ਦਿਨ ਤੁਸੀਂ ਜਿੱਤੋਗੇ ਜਿੱਤ ਤੁਹਾਡੀ ਹੋਊਗੀ ਤੁਹਾਡਾ ਬਹੁਤ ਬਹੁਤ ਧੰਨਵਾਦ